ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਇੱਕਦਮ ਹਲਵਾਈਆਂ ਵਰਗੇ ਬਹੁਤ ਹੀ ਜ਼ਿਆਦਾ ਖਸਤਾ ਗੋਂਦਵੇ ਲੱਡੂ। ਇਹ ਗੋਂਦਵੇ ਲੱਡੂ ਮੈਂ ਦੋ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੀ। ਇੱਕ ਤਾਂ ਆਪਾਂ ਗੁੜ ਵਾਲੇ ਬਣਾਉਣੇ ਆ ਔਰ ਆਟੇ ਦੇ ਬਣਾਉਣੇ ਆ, ਦੂਜੇ ਆਪਾਂ ਚੀਨੀ ਵਾਲੇ ਤੇ ਮੈਦੇ ਦੇ ਬਣਾਉਣੇ ਆ। ਜਿਹੜੇ ਚੀਨੀ ਵਾਲੇ ਮੈਦੇ ਦੇ, ਇਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਲਾਸਟ ਵਿੱਚ ਮੈਂ ਤੁਹਾਨੂੰ ਜ਼ਰੂਰ ਦੱਸ ਦੇਵਾਂਗੀ ਕਿ ਜਿਹੜੇ ਗੁੜ ਵਾਲੇ ਆਟੇ ਦੇ ਬਣਾਏ ਆ ਇਹ ਕਿੱਦਾਂ ਬਣਾਉਣੇ ਆ। ਇਸ ਕਾਰਨ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ ਔਰ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਕਿੱਦਾਂ ਬਣਾ ਕੇ ਤਿਆਰ ਕਰਨੇ ਆ। ਸਭ ਤੋਂ ਪਹਿਲਾਂ ਆਪਾਂ ਮੈਦਾ ਗੁੰਨ ਕੇ ਤਿਆਰ ਕਰਨਾ। ਇਹਦੇ ਲਈ ਮੈਂ ਅੱਧਾ ਕਿਲੋ ਮੈਦਾ ਲਿਆ। ਇਹਦੇ ਵਿੱਚ ਪਾਵਾਂਗੇ ਇੱਕ ਚੌਥਾਈ ਚਮਚ ਨਮਕ ਤੇ ਚਾਰ ਵੱਡੇ ਚਮਚ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਘਿਓ ਨੂੰ ਮੈਂ ਗਰਮ ਕਰਕੇ ਥੋੜ੍ਹਾ ਜਿਹਾ ਪਿਘਲਾ ਕੇ ਫਿਰ ਲਿਆ ਆ। ਦੇਸੀ ਘਿਓ ਦੀ ਜਗ੍ਹਾ ਤੁਸੀਂ ਡਾਲਡਾ ਘਿਓ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਤੇਲ ਨਾ ਪਾਇਓ। ਤੇਲ ਦੇ ਨਾਲ ਇਹ ਕ੍ਰਿਸਪੀ ਬਣ ਕੇ ਤਿਆਰ ਨਹੀਂ ਹੁੰਦੇ ਆ। ਇਸ ਕਾਰਨ ਇਹਦੇ ਵਿੱਚ ਘਿਓ ਹੀ ਪਾਉਣਾ ਹੈ। ਦੋਨਾਂ ਵਿੱਚੋਂ ਜਿਹੜਾ ਵੀ ਘਿਓ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਹੁਣ ਆਪਾਂ ਜਿਹੜਾ ਘਿਓ ਹੈ ਮੈਦੇ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ ਆ। ਇਹਨੂੰ ਮੋਇਣ ਜਿਹੜੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਲੱਗੀ ਹੋਏਗੀ ਤੇ ਬਹੁਤ ਖਸਤਾ ਬਣ ਕੇ ਤਿਆਰ ਹੁੰਦੇ ਆ। ਮੋਇਣ ਲੱਗ ਚੁੱਕੀ ਹੈ ਸਾਡੀ। ਹੁਣ ਮੈਂ ਮੁੱਠੀ ਬੰਨ੍ਹ ਕੇ ਦੇਖੀ ਹੈ ਤੇ ਆਟਾ ਜਿਹੜਾ ਬਿਲਕੁਲ ਵੀ ਨਹੀਂ ਟੁੱਟ ਰਿਹਾ, ਮੁੱਠੀ ਬਿਲਕੁਲ ਨਹੀਂ ਟੁੱਟ ਰਹੀ ਹੈ ਤੇ ਮੋਇਣ ਸਾਡੀ ਪਰਫੈਕਟ ਹੈ। ਜੇਕਰ ਤੁਹਾਨੂੰ ਲੱਗ ਰਿਹਾ ਕਿ ਮੁੱਠੀ ਟੁੱਟ ਰਹੀ ਹੈ ਤਾਂ ਥੋੜ੍ਹੀ ਜਿਹੀ ਮੋਇਣ ਹੋਰ ਪਾ ਲਿਓ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਆਟਾ ਗੁੰਨ ਲਵਾਂਗੇ ਸਖਤ ਜਿਹਾ। ਆਟਾ ਸਖਤ ਹੀ ਗੁੰਨ ਕੇ ਤਿਆਰ ਕਰਨਾ ਹੈ, ਕਿਉਂਕਿ ਮੈਦਾ ਹੈ, ਇਹਨੂੰ ਜਦੋਂ ਆਪਾਂ ਰੈਸਟ ਕਰਨ ਲਈ ਛੱਡਣੇ ਆ ਤਾਂ ਇਹ ਥੋੜ੍ਹਾ ਜਿਹਾ ਢਿੱਲਾ ਪੈ ਜਾਂਦਾ। ਹੁਣ ਆਪਾਂ ਇਹਨੂੰ ਇੱਕ ਟਿਫਨ ਦੇ ਵਿੱਚ ਪਾ ਕੇ ਢੱਕ ਕੇ ਰੱਖ ਦੇਵਾਂਗੇ। ਉਦੋਂ ਤੱਕ ਆਪਾਂ ਸਟਫਿੰਗ ਬਣਾ ਕੇ ਤਿਆਰ ਕਰ ਲੈਂਦੇ ਹਾਂ। ਅੱਧੀ ਕੁ ਕੌਲੀ ਜਿਹੜਾ ਘਿਓ ਮੈਂ ਗਰਮ ਕੀਤਾ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਜਿਹੜੀ ਹੈ ਸੂਜੀ ਪਾਵਾਂਗੇ। ਸੂਜੀ ਨੂੰ ਲੋ ਫਲੇਮ ਦੇ ਉੱਤੇ ਆਪਾਂ ਲਗਾਤਾਰ ਚਲਾਉਂਦੇ ਹੋਏ ਜਿਹੜਾ ਭੁੰਨ ਲੈਣਾ ਹੈ। ਸੂਜੀ ਮੋਟੀ ਜਾਂ ਪਤਲੀ ਜਿਹੜੀ ਵੀ ਹੈ ਤੁਸੀਂ ਉਹੀ ਲੈ ਲਿਓ। ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਭੁੰਨ ਲਵਾਂਗੇ ਅੱਸੀ ਪਰਸੈਂਟ ਤੱਕ। ਜ਼ਿਆਦਾ ਪੂਰੀ ਤਰ੍ਹਾਂ ਸੂਜੀ ਜਿਹੜੀ ਨਹੀਂ ਭੁੰਨਣੀ ਹੈ, ਸਿਰਫ ਅੱਸੀ ਪਰਸੈਂਟ ਤੱਕ ਆਪਾਂ ਭੁੰਨਾਂਗੇ ਇਹਨੂੰ। ਸੂਜੀ ਜਿਹੜੀ ਅੱਸੀ ਪਰਸੈਂਟ ਤੱਕ ਭੁੱਜ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਮੈਂ ਕਾਜੂ, ਬਦਾਮ, ਕਿਸ਼ਮਿਸ਼ ਪਾ ਰਹੀ ਹਾਂ। ਤੁਸੀਂ ਜਿਹੜੇ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਉਹੀ ਪਾ ਲਿਓ। ਕੁਆਂਟਿਟੀ ਇਹਨਾਂ ਦੀ ਘੱਟ ਵੱਧ ਜਿਹੜੀ ਉਹ ਵੀ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਦੋਂ ਆਪਾਂ ਇਹਦੇ ਵਿੱਚ ਡਰਾਈ ਫਰੂਟ ਜਿਹੜੇ ਆ ਪਾ ਦਿੰਦੇ ਹਾਂ ਸੂਜੀ ਦੇ ਵਿੱਚ, ਤੇ ਦੋਨੋਂ ਚੀਜ਼ਾਂ ਆਪਸ ਦੇ ਵਿੱਚ ਜਿਹੜੀਆਂ ਚੰਗੀ ਤਰ੍ਹਾਂ ਦੇ ਨਾਲ ਫਰਾਈ ਹੋ ਜਾਂਦੀਆਂ ਨੇ, ਭੁੱਜ ਜਾਂਦੀਆਂ ਨੇ। ਇਸ ਕਾਰਨ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈ, ਬਹੁਤ ਜਲਦੀ ਇਹ ਕੰਮ ਜਿਹੜਾ ਹੋ ਜਾਂਦਾ ਹੈ। ਇਹਨੂੰ ਤਿੰਨ ਮਿੰਟ ਜਿਹੜਾ ਹੈ ਆਪਾਂ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਹੈ। ਤਿੰਨ ਮਿੰਟ ਬਾਅਦ ਤੁਸੀਂ ਦੇਖਿਓ ਇਹਦਾ ਕਲਰ ਜਿਹੜਾ ਉਹ ਵੀ ਚੇਂਜ ਹੋ ਜਾਏਗਾ। ਇਹ ਦੇਖੋ, ਤਿੰਨ ਮਿੰਟ ਬਾਅਦ ਸੂਜੀ ਦਾ ਰੰਗ ਵੀ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਇਆ ਅੱਧੀ ਕੁ ਕੌਲੀ ਜਿਹੜਾ ਨਾਰੀਅਲ ਦਾ ਬੁਰਾਦਾ। ਇਹ ਦੋ ਮਿੰਟ ਇਹਨੂੰ ਫਿਰ ਤੋਂ ਆਪਾਂ ਭੁੰਨ ਲਵਾਂਗੇ ਹੋਰ। ਇਹਨੂੰ ਜਦੋਂ ਆਪਾਂ ਦੋ ਮਿੰਟ ਭੁੰਨਾਂਗੇ ਤੇ ਇਹਦਾ ਕਲਰ ਜਿਹੜਾ ਹੋਰ ਵੀ ਜ਼ਿਆਦਾ ਚੇਂਜ ਹੋ ਜਾਏਗਾ। ਦੋ ਮਿੰਟ ਇਹਨੂੰ ਮੈਂ ਭੁੰਨ ਲਿਆ। ਦੋ ਮਿੰਟ ਭੁੰਨਣ ਤੋਂ ਬਾਅਦ ਅੱਧਾ ਮਿਕਸਚਰ ਜਿਹੜਾ ਮੈਂ ਕੱਢ ਲਿਆ ਹੈ, ਉਹਦੇ ਵਿੱਚ ਮੈਂ ਗੁੜ ਜਾਂ ਸ਼ੱਕਰ ਜਿਹੜੀ ਹੁੰਦੀ ਹੈ ਨਾ ਗੁੜ ਵਾਲੀ, ਉਹ ਪਾਵਾਂਗੀ। ਤੇ ਜਿਹੜਾ ਬਚਿਆ ਹੋਇਆ ਮਿਕਸਚਰ ਹੈ ਇਹਦੇ ਵਿੱਚ ਮੈਂ ਪਾ ਰਹੀ ਹਾਂ ਚੀਨੀ। ਚਾਰ ਵੱਡੇ ਚਮਚ ਇਹਦੇ ਵਿੱਚ ਮੈਂ ਚੀਨੀ ਜਿਹੜੀ ਹੈ ਪਾ ਰਹੀ ਹਾਂ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਗੈਸ ਬੰਦ ਕਰ ਦੇਵਾਂਗੇ ਤੇ ਇਹਨੂੰ ਹਲਕਾ ਜਿਹਾ ਠੰਡਾ ਕਰ ਲਵਾਂਗੇ।
ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਉੱਥੇ ਇਹਨਾਂ ਨੂੰ ਕੀ ਕਿਹਾ ਜਾਂਦਾ ਇਹ ਵੀ ਜ਼ਰੂਰ ਦੱਸਿਓ। ਸਾਡੇ ਇਹਨਾਂ ਨੂੰ ਗੋਂਦਵੇ ਲੱਡੂ ਅਤੇ ਕਸਤੇ ਕਹਿੰਦੇ ਆ ਔਰ ਕਈ ਕਈ ਜਗ੍ਹਾ ਇਹਨਾਂ ਨੂੰ ਗੁਜੀਆ ਵੀ ਕਹਿੰਦੇ ਆ। ਮਿਕਸਚਰ ਠੰਡਾ ਹੋ ਗਿਆ ਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਵੱਡੇ ਦੋ ਚਮਚ ਜਿਹੜਾ ਮਿਲਕ ਪਾਊਡਰ ਪਾਇਆ। ਤੁਸੀਂ ਨਹੀਂ ਪਾਉਣਾ ਚਾਹੁੰਦੇ, ਸਕਿੱਪ ਕਰ ਸਕਦੇ ਹੋ, ਪਰ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਮਿਲਕ ਪਾਊਡਰ ਪਾਉਂਦੇ ਹਾਂ, ਇੱਕਦਮ ਮਾਵੇ ਵਰਗਾ ਟੇਸਟ ਆਉਂਦਾ ਲੱਡੂਆਂ ਦਾ। ਹੁਣ ਮਿਕਸਚਰ ਠੰਡਾ ਹੋ ਗਿਆ ਸੀ, ਇਹਨੂੰ ਮੈਂ ਇੱਕ ਡੋਂਗੇ ਵਿੱਚ ਕੱਢ ਲਿਆ ਤੇ ਇੱਧਰ ਜਿਹੜਾ ਮੈਦਾ ਹੈ, ਇਹਨੂੰ ਆਪਾਂ ਡੋਂਗੇ ਚੋਂ ਕੱਢਾਂਗੇ ਤੇ ਚੰਗੀ ਤਰ੍ਹਾਂ ਦੇ ਨਾਲ ਮਸਲ ਲਵਾਂਗੇ। ਤੇ ਉਸ ਤੋਂ ਬਾਅਦ ਇਹਦੇ ਛੋਟੇ ਛੋਟੇ ਪੇੜੇ ਬਣਾ ਕੇ ਤਿਆਰ ਕਰ ਲਵਾਂਗੇ। ਪੇੜੇ ਆਪਾਂ ਇੱਦਾਂ ਬਣਾਉਣੇ ਜਿੱਦਾਂ ਆਪਾਂ ਪੂਰੀਆਂ ਬਣਾਉਂਦੇ ਹਾਂ, ਸੇਮ ਉਸੇ ਤਰੀਕੇ ਦੇ। ਤੇ ਸਾਰੇ ਪੇੜੇ ਜਿਹੜੇ ਬਣਾ ਕੇ ਆਪਾਂ ਤਿਆਰ ਕਰ ਲੈਣੇ ਆ। ਸਾਰੇ ਪੇੜੇ ਬਣ ਚੁੱਕੇ ਆ ਤੇ ਹੁਣ ਆਪਾਂ ਜਿਹੜੇ ਪੇੜੇ ਆ, ਇਹਨਾਂ ਨੂੰ ਇਕੱਠੇ ਕਰਕੇ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਉੱਪਰੋਂ ਦੀ ਸੁੱਕਣ ਨਾ। ਇੱਕ ਇੱਕ ਪੇੜਾ ਲੈ ਕੇ ਇਹਨਾਂ ਦੀ ਰੋਟੀ ਵੇਲ ਕੇ ਤਿਆਰ ਕਰ ਲਵਾਂਗੇ। ਜਿੱਦਾਂ ਆਪਾਂ ਨਾਰਮਲ ਰੋਟੀ ਘਰ ਦੇ ਵਿੱਚ ਬਣਾਉਂਦੇ ਹਾਂ, ਸੇਮ ਉਸੇ ਤਰੀਕੇ ਦੀ ਜਿਹੜੀ ਇਹਦੀ ਰੋਟੀ ਵੇਲ ਕੇ ਤਿਆਰ ਕਰਨੀ ਹੈ। ਬਿਲਕੁਲ ਪਤਲੀ ਨਹੀਂ ਵੇਲਣੀ ਹੈ, ਥੋੜ੍ਹੀ ਜਿਹੀ ਮੋਟੀ ਰੋਟੀ ਵੇਲ ਕੇ ਤਿਆਰ ਕਰਨੀ ਹੈ। ਪਤਲੀ ਵੇਲਾਂਗੇ ਤੇ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ, ਇੱਕ ਦੋ ਘੰਟੇ ਬਾਅਦ ਇਹ ਢਿੱਲੇ ਪੈਣਾ ਸ਼ੁਰੂ ਹੋ ਜਾਣਗੇ। ਪਰ ਜੇਕਰ ਥੋੜ੍ਹੀ ਜਿਹੀ ਰੋਟੀ ਮੋਟੀ ਹੋਏਗੀ ਨਾ, ਤੇ ਇੱਕਦਮ ਇਹ ਹਫ਼ਤਾ ਇੱਕ ਵੀ ਰੱਖ ਦੋਗੇ ਨਾ, ਤੇ ਕ੍ਰਿਸਪੀ ਦੇ ਕ੍ਰਿਸਪੀ ਬਣੇ ਰਹਿਣਗੇ। ਰੋਟੀ ਜਿਹੜੀ ਹੈ ਮੈਂ ਵੇਲ ਲਈ ਹੈ। ਹੁਣ ਆਪਾਂ ਕੀ ਕਰਾਂਗੇ, ਰੋਟੀ ਦੇ ਉੱਤੇ ਪਾਣੀ ਲਗਾਵਾਂਗੇ ਸਾਈਡਾਂ ਤੇ। ਰੋਟੀ ਦੀ ਥਿਕਨੈਸ ਤੁਸੀਂ ਦੇਖ ਸਕਦੇ ਹੋ, ਮੈਂ ਸਾਈਡ ਤੋਂ ਤੁਹਾਨੂੰ ਦਿਖਾਈ ਹੈ। ਪਾਣੀ ਲਗਾ ਕੇ ਹੁਣ ਆਪਾਂ ਡੇਢ ਕੁ ਚਮਚ ਸਟਫਿੰਗ ਜਿਹੜੀ ਇਹਦੇ ਵਿੱਚ ਪਾ ਦੇਵਾਂਗੇ। ਸਟਫਿੰਗ ਘੱਟ ਵੱਧ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਜਿੰਨੇ ਹਿਸਾਬ ਦੀ ਵੱਡੀ ਰੋਟੀ ਤੁਸੀਂ ਵੇਲੋਗੇ ਉਨੀ ਸਟਫਿੰਗ ਇਹਦੇ ਵਿੱਚ ਆ ਜਾਏਗੀ। ਜੇਕਰ ਤੁਹਾਨੂੰ ਲੱਗ ਰਿਹਾ ਕਿ ਇੱਕੋ ਜਿਹੇ ਜਿਹੜੇ ਲੱਡੂ ਨਹੀਂ ਬਣਨਗੇ, ਰੋਟੀਆਂ ਜਿਹੜੀਆਂ ਵੱਡੀਆਂ ਨਿੱਕੀਆਂ ਹੋ ਜਾਂਦੀਆਂ, ਫਿਰ ਤੁਸੀਂ ਕਿਸੇ ਕੌਲੀ ਨਾਲ, ਗਲਾਸ ਨਾਲ ਜਾਂ ਕਿਸੇ ਡੂੰਘੇ ਦੇ ਢੱਕਣ ਨਾਲ ਇਹਨੂੰ ਕੱਟ ਕੇ ਇੱਕੋ ਜਿਹੀਆਂ ਰੋਟੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਪਾਣੀ ਲਗਾ ਕੇ ਸਾਈਡਾਂ ਤੋਂ ਤੁਸੀਂ ਦੇਖ ਸਕਦੇ ਹੋ ਮੈਂ ਕਿੱਦਾਂ ਬੰਦ ਕੀਤਾ ਇਹਨੂੰ। ਹੁਣ ਇਹਨਾਂ ਨੂੰ ਤੁਸੀਂ ਚਾਹੋ ਤੇ ਫੋਕ ਚਮਚ ਦੇ ਨਾਲ ਜਿਹੜਾ ਡਿਜ਼ਾਈਨ ਬਣਾ ਕੇ ਬੰਦ ਕਰ ਸਕਦੇ ਹੋ, ਪਰ ਮੈਂ ਇਹਨੂੰ ਹੱਥ ਦੇ ਨਾਲ ਡਿਜ਼ਾਈਨ ਦੇਵਾਂਗੀ ਕੁਝ ਇਸ ਤਰੀਕੇ ਦੇ ਨਾਲ। ਮੈਦੇ ਨੂੰ ਦਬਾਉਂਦੇ ਹੋਏ, ਫੋਲਡ ਕਰਦੇ ਹੋਏ, ਦਬਾਉਂਦੇ ਹੋਏ, ਫੋਲਡ ਕਰਦੇ ਹੋਏ ਕੁਝ ਇਸ ਤਰੀਕੇ ਨਾਲ ਇਹਦਾ ਡਿਜ਼ਾਈਨ ਜਿਹੜਾ ਬਣਾਉਣਾ। ਬਹੁਤ ਵਧੀਆ ਤਰੀਕੇ ਦੇ ਨਾਲ ਡਿਜ਼ਾਈਨ ਇਹ ਬਣ ਜਾਂਦਾ। ਇੱਕ ਦੋ ਵਾਰ ਤੁਸੀਂ ਬਣਾ ਕੇ ਦੇਖੋਗੇ, ਤੁਹਾਨੂੰ ਇਹ ਡਿਜ਼ਾਈਨ ਬਣਾਉਣਾ ਆ ਜਾਏਗਾ। ਬਹੁਤ ਹੀ ਸੌਖਾ ਹੈ ਡਿਜ਼ਾਈਨ ਬਣਾਉਣਾ, ਜ਼ਿਆਦਾ ਔਖਾ ਨਹੀਂ ਹੈ। ਔਰ ਰੋਟੀ ਇਸ ਤਰੀਕੇ ਦੇ ਨਾਲ ਬੰਦ ਹੋਣੀ ਚਾਹੀਦੀ ਹੈ ਵੀ ਜਦੋਂ ਆਪਾਂ ਇਹ ਜਿਹੜਾ ਲੱਡੂ ਆ ਫਰਾਈ ਕਰੀਏ ਤੇ ਇਹ ਖੁੱਲ੍ਹੇ ਨਾ, ਚੰਗੀ ਤਰ੍ਹਾਂ ਨਾਲ ਜਿਹੜਾ ਸਾਈਡਾਂ ਤੋਂ ਇਹ ਬੰਦ ਹੋਣਾ ਚਾਹੀਦਾ। ਦੇਖੋ ਕਿੰਨਾ ਵਧੀਆ ਡਿਜ਼ਾਈਨ ਬਣ ਗਿਆ, ਕਿੰਨਾ ਵਧੀਆ ਲੱਡੂ ਬਣ ਕੇ ਤਿਆਰ ਹੋਇਆ। ਤੇ ਸਾਰੇ ਇਸੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਲੈਂਦੇ ਆ। ਸਾਰੇ ਬਣਾ ਕੇ ਮੈਂ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਕਿੰਨਾ ਵਧੀਆ ਬਣਿਆ। ਹੁਣ ਆਪਾਂ ਚੱਲਦੇ ਹਾਂ ਇਹਨਾਂ ਨੂੰ ਫਰਾਈ ਕਰਨ ਵੱਲ। ਫਰਾਈ ਕਰਨ ਲੱਗੇ ਕੁਝ ਖਾਸ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਹੈ। ਜਦੋਂ ਆਪਾਂ ਲੱਡੂ ਜਿਹੜੇ ਤੇਲ ਦੇ ਵਿੱਚ ਪਾਣੇ ਆ, ਤੇਲ ਜਿਹੜਾ ਹੈ ਬਿਲਕੁਲ ਗਰਮ ਨਹੀਂ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਮੈਂ ਲੱਡੂ ਪਾਇਆ ਔਰ ਹਲਕੇ ਜਿਹੇ ਜਿਹੜੇ ਬੁਲਬੁਲੇ ਇਹਦੇ ਉੱਤੇ ਨਿਕਲਦੇ ਆ। ਇਸ ਤਰੀਕੇ ਦਾ ਤੇਲ ਜਿਹੜਾ ਹੋਣਾ ਚਾਹੀਦਾ। ਠੰਡੇ ਤੇਲ ਦੇ ਵਿੱਚ ਜਿਹੜੇ ਲੱਡੂ ਆਪਾਂ ਪਾਵਾਂਗੇ, ਇਹ ਬਹੁਤ ਹੀ ਜ਼ਿਆਦਾ ਖਸਤਾ ਬਣ ਕੇ ਤਿਆਰ ਹੋਣਗੇ। ਜੇਕਰ ਗਰਮ ਗਰਮ ਤੇਲ ਦੇ ਵਿੱਚ ਆਪਾਂ ਲੱਡੂ ਜਿਹੜੇ ਪਾ ਦੇਵਾਂਗੇ ਤੇ ਫਿਰ ਲੱਡੂਆਂ ਦੇ ਉੱਤੇ ਜਿਹੜੇ ਬੁਲਬੁਲੇ ਆ ਉਹ ਬਣ ਜਾਂਦੇ ਆ। ਤੇ ਜਦੋਂ ਤੱਕ ਇਹ ਤਿਆਰ ਕੇ ਆਪਣੇ ਆਪ ਉੱਪਰ ਨਹੀਂ ਆ ਜਾਂਦੇ, ਉਦੋਂ ਤੱਕ ਇਹਨਾਂ ਨੂੰ ਬਿਲਕੁਲ ਨਹੀਂ ਛੇੜਨਾ। ਕੁਛ ਇਸ ਤਰੀਕੇ ਦੇ ਨਾਲ ਜਦੋਂ ਇਹ ਤਿਆਰ ਕੇ ਉੱਪਰ ਆ ਜਾਣਗੇ, ਫਿਰ ਆਪਾਂ ਇਹਨਾਂ ਨੂੰ ਪਲਟ ਦੇਵਾਂਗੇ।
ਇਹ ਦੇਖੋ, ਤੇ ਗੈਸ ਜਿਹੜੀ ਹੈ ਲੋ ਹੀ ਰੱਖਣੀ ਹੈ। ਗੈਸ ਜਿਹੜੀ ਗੈਸ ਦੀ ਫਲੇਮ ਜਿਹੜੀ ਹੈ ਹਾਈ ਨਹੀਂ ਕਰਨੀ ਹੈ, ਨਾ ਹੀ ਮੀਡੀਅਮ ਕਰਨੀ ਹੈ। ਲੋ ਫਲੇਮ ਦੇ ਉੱਤੇ ਇਹਨਾਂ ਨੂੰ ਦਸ ਤੋਂ ਬਾਰਾਂ ਮਿੰਟ ਲੱਗਦੇ ਆ ਪੱਕਣ ਦੇ ਵਿੱਚ ਇੱਕ ਬੈਚ ਨੂੰ। ਤੇ ਜਦੋਂ ਇਹ ਪੱਕ ਜਾਣਗੇ ਉੱਪਰੋਂ ਦੀ, ਤੇ ਫਿਰ ਲਾਸਟ ਤੇ ਜਾ ਕੇ ਦੋ ਮਿੰਟ ਲਈ ਜਿਹੜੀ ਹੈ ਗੈਸ ਹਾਈ ਕਰਨੀ ਹੈ। ਉਹਦੇ ਨਾਲ ਕੀ ਹੋਇਆ ਕਿ ਇਹਨਾਂ ਦੇ ਉੱਤੇ ਜਿਹੜਾ ਕਲਰ ਆ ਉਹ ਵਧੀਆ ਆਏਗਾ। ਇਹ ਫਰਾਈ ਹੋ ਗਏ, ਇਹਨਾਂ ਨੂੰ ਕੱਢ ਲੈਂਦੇ ਹਾਂ ਤੇ ਦੂਜਾ ਬੈਚ ਪਾ ਦਿੰਦੇ ਹਾਂ। ਦੂਜਾ ਬੈਚ ਪਾਉਣ ਲੱਗੇ ਵੀ ਜਿਹੜੀ ਗੈਸ ਆ ਉਹ ਬੰਦ ਕਰ ਦੇਣੀ ਹੈ ਤੇ ਤੇਲ ਜਿਹੜਾ ਠੰਡਾ ਕਰ ਲੈਣਾ। ਤੇਲ ਜਿਹੜਾ ਬਿਲਕੁਲ ਠੰਡਾ ਹੋਣਾ ਚਾਹੀਦਾ ਦੂਜਾ ਬੈਚ ਵੀ ਪਾਉਣ ਤੋਂ ਪਹਿਲਾਂ। ਕੁਝ ਇਸ ਤਰੀਕੇ ਦੇ ਨਾਲ ਜਿੱਦਾਂ ਆਪਾਂ ਪਹਿਲੇ ਵਾਲਾ ਬੈਚ ਫਰਾਈ ਕੀਤਾ, ਸੇਮ ਉਸੇ ਤਰੀਕੇ ਦੇ ਨਾਲ ਦੂਜਾ ਬੈਚ ਵੀ ਫਰਾਈ ਕਰਕੇ ਤਿਆਰ ਕਰਨਾ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਵੀ ਬਣਾ ਕੇ ਇੱਕ ਵਾਰ ਜ਼ਰੂਰ ਦੇਖਿਓ, ਤੁਹਾਡੇ ਬਹੁਤ ਵਧੀਆ ਜਿਹੜੇ ਗੋਂਦਵੇਂ ਲੱਡੂ ਆ ਜਾਂ ਕਸਤੇ ਜਾਂ ਗੁਜੀਆ ਜਿਨ੍ਹਾਂ ਨੂੰ ਕਹਿੰਦੇ ਆ, ਬਣ ਕੇ ਤਿਆਰ ਹੋਣਗੇ। ਤੇ ਹੋਲੀ ਆ ਰਹੀ ਹੈ, ਹੋਲੀ ਦੇ ਉੱਤੇ ਤੁਸੀਂ ਇਹ ਬਣਾਇਓ, ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਗੋਂਦਵੇਂ ਲੱਡੂ ਜਿਹੜੇ ਕਿੱਦਾਂ ਦੇ ਬਣੇ ਸੀ। ਸਾਰੇ ਬਣਾ ਕੇ ਮੈਂ ਤਿਆਰ ਕਰ ਲਿਆ। ਇੱਕ ਤੁਹਾਨੂੰ ਮੈਂ ਤੋੜ ਕੇ ਦਿਖਾ ਰਹੀ ਹਾਂ ਮੈਦੇ ਵਾਲਾ ਪਹਿਲੇ। ਇਹ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਬਹੁਤ ਹੀ ਜ਼ਿਆਦਾ ਖਸਤਾ ਇਹ ਬਣ ਕੇ ਤਿਆਰ ਹੋਇਆ। ਇਸੇ ਤਰੀਕੇ ਦਾ ਜਿਹੜਾ ਆਟੇ ਵਾਲਾ ਉਹ ਵੀ ਬਣ ਕੇ ਤਿਆਰ ਹੋਇਆ। ਹੁਣ ਆਟੇ ਵਾਲੇ ਜਿਹੜੇ ਗੁੜ ਵਾਲੇ ਉਹ ਕਿੱਦਾਂ ਬਣਾਉਣੇ ਆ ਕਿ ਜਿੱਦਾਂ ਆਪਾਂ ਮੈਦਾ ਗੁੰਨਿਆ, ਸੇਮ ਉਸੇ ਤਰੀਕੇ ਦੇ ਨਾਲ ਆਟਾ ਗੁੰਨ ਕੇ ਤਿਆਰ ਕਰਨਾ ਔਰ ਸਖਤ ਆਟਾ ਗੁੰਨ ਕੇ ਤਿਆਰ ਕਰਨਾ। ਔਰ ਜਿਹੜੀ ਉਹਦੀ ਅੰਦਰ ਵਾਲੀ ਸਟਫਿੰਗ ਹੈ ਸੂਜੀ ਵਾਲੀ ਹੈ, ਜਿਹਦੇ ਵਿੱਚ ਮੈਂ ਚੀਨੀ ਪਾਈ ਹੈ, ਚੀਨੀ ਦੀ ਜਗ੍ਹਾ ਤੁਸੀਂ ਗੁੜ ਜਾਂ ਫਿਰ ਸ਼ੱਕਰ ਜਿਹੜੀ ਉਹ ਪਾਣੀ ਹੈ। ਗੁੜ ਨੂੰ ਤੁਸੀਂ ਬਰੀਕ ਬਰੀਕ ਤੋੜ ਕੇ ਕੱਟ ਕੇ ਪਾ ਲਿਓ ਜਾਂ ਕੱਦੂਕਸ ਕਰਕੇ ਪਾ ਲਿਓ। ਤੇ ਜਿਹੜੀ ਸ਼ੱਕਰ ਹੈ ਉਹ ਤਾਂ ਤੁਹਾਨੂੰ ਪਤਾ ਹੀ ਹੈ ਪਹਿਲੇ ਹੀ ਪੀਸੀ ਹੁੰਦੀ ਹੈ। ਦੇਖੋ ਕਿੰਨੇ ਵਧੀਆ ਬਣੇ ਆ ਆਟੇ ਵਾਲੇ ਵੀ। ਦੋਨਾਂ ਵਿੱਚੋਂ ਕਿਹੜਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਰੈਸਪੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।